ਜੋ ਪਾਰਟੀ ਦੇ ਤੌਰ ਤੇ ਆ, ਉਹ ਬਹੁਤ ਉਹਦੇ ਥੱਲੇ ਨਿਗਾਰ ਆ ਚੁੱਕਿਆ ਹੈ। ਜਦੋਂ ਦੀ ਸ਼੍ਰੋਮਣੀ Akali Dal ਦੇ ਉੱਤੇ ਬੇਅਦਬੀਆਂ ਦੇ ਦੋਸ਼ ਲੱਗੇ ਨੇ, ਉਦੋਂ ਬਾਅਦ ਲੋਕਾਂ ਨੇ ਇਸ ਲੀਡਰਸ਼ਿਪ ਨੂੰ ਪ੍ਰਵਾਨ ਕਰਨ ਤੋਂ ਮਨਾ ਕਰਤਾ। ਅੰਦਰ ਇੱਕ ਬਹੁਤ ਹੀ ਵੱਡੀ ਅਜੇ ਵੀ ਕਨਫਿਊਜ਼ਨ ਆ ਕਿ Akali Dal ਸੱਚਾ ਕਿਹੜਾ ਹੈ। ਇੱਕ Akali Dal ਕਹਿੰਦਾ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਬਣਾਏ ਆ, ਇੱਕ Akali Dal ਕਹਿੰਦਾ ਕਿ ਅਸੀਂ ਸੱਚੇ ਆ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਇਸ Akali Dal ਤੇ ਵੀ ਫੈਸਲਾ ਲੈਣਾ। ਦੇਖੋ, ਅਸੀਂ ਤੇ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਅਸੀਂ ਅਲੱਗ ਰਸਤੇ ਚੱਲੇ ਹਾਂ 2022 ਤੋਂ, ਫਿਰ 2024 ਅੰਦਰ, ਪਰ ਸਾਡਾ ਰਸਤਾ ਅਲੱਗ ਹੀ ਰਹਿਣਾ ਹੈ। Akali Dal ਜੋ ਪਾਰਟੀ ਦੇ ਤੌਰ ਤੇ ਆ, ਉਹ ਬਹੁਤ ਉਹਦੇ ਥੱਲੇ ਨਿਗਾਰ ਆ ਚੁੱਕਿਆ ਹੈ। ਜਦੋਂ ਦੀ ਸ਼੍ਰੋਮਣੀ Akali Dal ਦੇ ਉੱਤੇ ਬੇਅਦਬੀਆਂ ਦੇ ਦੋਸ਼ ਲੱਗੇ ਨੇ, ਉਦੋਂ ਬਾਅਦ ਲੋਕਾਂ ਨੇ ਇਸ ਲੀਡਰਸ਼ਿਪ ਨੂੰ ਪ੍ਰਵਾਨ ਕਰਨ ਤੋਂ ਮਨਾ ਕਰਤਾ। ਪੰਜਾਬ ਦੇ ਅੰਦਰ ਇੱਕ ਬਹੁਤ ਹੀ ਵੱਡੀ ਅਜੇ ਵੀ ਕਨਫਿਊਜ਼ਨ ਆ ਕਿ Akali Dal ਸੱਚਾ ਕਿਹੜਾ ਹੈ। ਇੱਕ Akali Dal ਕਹਿੰਦਾ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਬਣਾਏ ਆ, ਇੱਕ Akali Dal ਕਹਿੰਦਾ ਕਿ ਅਸੀਂ ਸੱਚੇ ਆ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਇਸ Akali Dal ਤੇ ਵੀ ਫੈਸਲਾ ਲੈਣਾ ਪਊਗਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਹੋਇਆ ਸੀ, ਉਸ ਫੈਸਲੇ ਤੇ ਸਾਰੇ ਸਿੱਖ ਕੌਮ ਨੂੰ ਖਲੋਣਾ ਚਾਹੀਦਾ। ਅਕਾਲ ਤਖਤ ਸਾਹਿਬ ਮਹਾਨ ਆ, ਸਿੱਖ ਕੌਮ ਦੀ ਸ਼ਾਨ ਆ ਔਰ ਹਰ ਸਿੱਖ ਨੂੰ ਉਹਦੇ ਅੱਗੇ ਸੀਸ ਝੁਕਾਉਣਾ ਚਾਹੀਦਾ। ਜੋ ਪਾਰਟੀ ਦੇ ਤੌਰ ਤੇ ਆ, ਉਹ ਬਹੁਤ ਉਹਦੇ ਥੱਲੇ ਨਿਗਾਰ ਆ ਚੁੱਕਿਆ ਹੈ। ਜਦੋਂ ਦੀ ਸ਼੍ਰੋਮਣੀ Akali Dal ਦੇ ਉੱਤੇ ਬੇਅਦਬੀਆਂ ਦੇ ਦੋਸ਼ ਲੱਗੇ ਨੇ, ਉਦੋਂ ਬਾਅਦ ਲੋਕਾਂ ਨੇ ਇਸ ਲੀਡਰਸ਼ਿਪ ਨੂੰ ਪ੍ਰਵਾਨ ਕਰਨ ਤੋਂ ਮਨਾ ਕਰਤਾ। ਅੰਦਰ ਇੱਕ ਬਹੁਤ ਹੀ ਵੱਡੀ ਅਜੇ ਵੀ ਕਨਫਿਊਜ਼ਨ ਆ ਕਿ Akali Dal ਸੱਚਾ ਕਿਹੜਾ ਹੈ। ਇੱਕ Akali Dal ਕਹਿੰਦਾ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਬਣਾਏ ਆ, ਇੱਕ Akali Dal ਕਹਿੰਦਾ ਕਿ ਅਸੀਂ ਸੱਚੇ ਆ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਇਸ Akali Dal ਤੇ ਵੀ ਫੈਸਲਾ ਲੈਣਾ। ਦੇਖੋ, ਅਸੀਂ ਤੇ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਅਸੀਂ ਅਲੱਗ ਰਸਤੇ ਚੱਲੇ ਹਾਂ 2022 ਤੋਂ, ਫਿਰ 2024 ਅੰਦਰ, ਪਰ ਸਾਡਾ ਰਸਤਾ ਅਲੱਗ ਹੀ ਰਹਿਣਾ ਹੈ। Akali Dal ਜੋ ਪਾਰਟੀ ਦੇ ਤੌਰ ਤੇ ਆ, ਉਹ ਬਹੁਤ ਉਹਦੇ ਥੱਲੇ ਨਿਗਾਰ ਆ ਚੁੱਕਿਆ ਹੈ। ਜਦੋਂ ਦੀ ਸ਼੍ਰੋਮਣੀ Akali Dal ਦੇ ਉੱਤੇ ਬੇਅਦਬੀਆਂ ਦੇ ਦੋਸ਼ ਲੱਗੇ ਨੇ, ਉਦੋਂ ਬਾਅਦ ਲੋਕਾਂ ਨੇ ਇਸ ਲੀਡਰਸ਼ਿਪ ਨੂੰ ਪ੍ਰਵਾਨ ਕਰਨ ਤੋਂ ਮਨਾ ਕਰਤਾ। ਪੰਜਾਬ ਦੇ ਅੰਦਰ ਇੱਕ ਬਹੁਤ ਹੀ ਵੱਡੀ ਅਜੇ ਵੀ ਕਨਫਿਊਜ਼ਨ ਆ ਕਿ Akali Dal ਸੱਚਾ ਕਿਹੜਾ ਹੈ। ਇੱਕ Akali Dal ਕਹਿੰਦਾ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਬਣਾਏ ਆ, ਇੱਕ Akali Dal ਕਹਿੰਦਾ ਕਿ ਅਸੀਂ ਸੱਚੇ ਆ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਇਸ Akali Dal ਤੇ ਵੀ ਫੈਸਲਾ ਲੈਣਾ ਪਊਗਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਹੋਇਆ ਸੀ, ਉਸ ਫੈਸਲੇ ਤੇ ਸਾਰੇ ਸਿੱਖ ਕੌਮ ਨੂੰ ਖਲੋਣਾ ਚਾਹੀਦਾ। ਅਕਾਲ ਤਖਤ ਸਾਹਿਬ ਮਹਾਨ ਆ, ਸਿੱਖ ਕੌਮ ਦੀ ਸ਼ਾਨ ਆ ਔਰ ਹਰ ਸਿੱਖ ਨੂੰ ਉਹਦੇ ਅੱਗੇ ਸੀਸ ਝੁਕਾਉਣਾ ਚਾਹੀਦਾ।